ਜਦੋਂ ਮੈਂ ਅਦਾਲਤ ਵਿੱਚ ਹਾਜ਼ਰ ਹੋਵਾਂ ਤਾਂ ਮੈਨੂੰ ਕੀ ਪਤਾ ਹੋਣਾ ਚਾਹੀਦਾ ਹੈ?
ਇਹ ਵੀਡੀਓ ਉਹਨਾਂ ਲੋਕਾਂ ਲਈ ਹੈ ਜੋ Federal Circuit and Family Court of Australia Division Two ਵਿੱਚ ਵੀਜ਼ਾ ਸੰਬੰਧੀ ਸਮੀਖਿਆ ਦੇ ਕੇਸ ਲਈ ਅਦਾਲਤ ਵਿੱਚ ਹਾਜ਼ਰ ਹੋਣ ਵਾਲੇ ਹਨ।
ਮੈਨੂੰ ਅਦਾਲਤ ਦੀ ਸੁਣਵਾਈ ਲਈ ਇੱਕ ਤਾਰੀਖ ਦਿੱਤੀ ਗਈ ਹੈ। ਕੀ ਤੁਸੀਂ ਮੈਨੂੰ ਅਦਾਲਤ ਦੇ ਕਮਰੇ ਵਿੱਚ ਕੀ ਹੁੰਦਾ ਹੈ, ਇਸ ਬਾਰੇ ਕੁਝ ਅੰਦਾਜ਼ਾ ਦੇ ਸਕਦੇ ਹੋ?
ਠੀਕ ਹੈ, ਤੁਹਾਨੂੰ ਅਦਾਲਤ ਵਿੱਚ ਹਾਜ਼ਰ ਹੋਣ ਲਈ ਤਾਰੀਖ ਮਿਲੀ ਹੈ, ਜਿਸ ਨੂੰ ਸੁਣਵਾਈ ਕਿਹਾ ਜਾਂਦਾ ਹੈ। ਜਦੋਂ ਵੀ ਤੁਹਾਨੂੰ ਸੁਣਵਾਈ ਲਈ ਅਦਾਲਤ ਵਿੱਚ ਹਾਜ਼ਰ ਹੋਣ ਦੀ ਲੋੜ ਹੁੰਦੀ ਹੈ, ਤਾਂ ਅਦਾਲਤ ਤੁਹਾਨੂੰ ਜਾਣਕਾਰੀ ਭੇਜੇਗੀ ਕਿ ਤੁਸੀਂ ਕਦੋਂ ਅਤੇ ਕਿੱਥੇ ਹਾਜ਼ਰ ਹੋਣਾ ਹੈ। ਯਕੀਨੀ ਬਣਾਓ ਕਿ ਅਦਾਲਤ ਕੋਲ ਤੁਹਾਡੇ ਮੌਜੂਦਾ ਸੰਪਰਕ ਵੇਰਵੇ ਹਨ। ਤੁਹਾਡੇ ਕੇਸ ਦੀ ਸੁਣਵਾਈ ਇਲੈਕਟ੍ਰੋਨਿਕ ਜਾਂ ਨਿੱਜੀ ਰੂਪ ਵਿੱਚ ਹਾਜ਼ਰ ਹੋਣ ਦੇ ਤਰੀਕੇ ਨਾਲ ਕੀਤੀ ਜਾ ਸਕਦੀ ਹੈ। ਦੋਵੇਂ ਤਰੀਕਿਆਂ ਨੂੰ ਅਦਾਲਤ ਵਿੱਚ ਹਾਜ਼ਰ ਹੋਣਾ ਕਿਹਾ ਜਾਂਦਾ ਹੈ।
ਅਦਾਲਤ ਕਿੰਨੀ ਕੁ ਗੰਭੀਰ ਹੁੰਦੀ ਹੈ? ਮੈਨੂੰ ਕਿਹੋ ਜਿਹੇ ਕੱਪੜੇ ਪਾਉਣੇ ਚਾਹੀਦੇ ਹਨ?
ਅਦਾਲਤ ਦਾ ਕਮਰਾ ਇੱਕ ਰਸਮੀ ਥਾਂ ਹੈ, ਇਸ ਲਈ ਢੁਕਵੇਂ ਕੱਪੜੇ ਪਹਿਨੋ। ਪਾਣੀ ਪੀਣਾ ਠੀਕ ਹੈ, ਪਰ ਇਸ ਤੋਂ ਇਲਾਵਾ ਅਦਾਲਤ ਦੇ ਕਮਰੇ ਵਿੱਚ ਹੋਰ ਕੁਝ ਵੀ ਖਾਣ ਪੀਣ ਦੀ ਆਗਿਆ ਨਹੀਂ ਹੈ। ਅਤੇ ਜਦੋਂ ਨਿੱਜੀ ਰੂਪ ਵਿੱਚ ਹਾਜ਼ਰ ਹੋਵੋ, ਤਾਂ ਯਕੀਨੀ ਬਣਾਓ ਕਿ ਤੁਸੀਂ ਆਪਣਾ ਫੋਨ ਬੰਦ ਕਰ ਦਿੱਤਾ ਹੈ।
ਅਦਾਲਤ ਦੇ ਕਮਰੇ ਵਿੱਚ ਕੌਣ-ਕੌਣ ਹੁੰਦਾ ਹੈ ਅਤੇ ਇਹ ਕਿਹੋ ਜਿਹਾ ਦਿਖਾਈ ਦਿੰਦਾ ਹੈ?
ਕੋਈ ਜੱਜ ਜਾਂ ਰਜਿਸਟਰਾਰ ਤੁਹਾਡੇ ਕੇਸ ਦੀ ਸੁਣਵਾਈ ਕਰੇਗਾ ਅਤੇ ਆਮ ਤੌਰ ਤੇ ਅਦਾਲਤ ਦਾ ਕਮਰਾ ਇਹੋ ਜਿਹਾ ਦਿਖਾਈ ਦਿੰਦਾ ਹੈ। ਸਭ ਤੋਂ ਪਹਿਲਾਂ ਇੱਥੇ ਬੈਂਚ ਹੁੰਦਾ ਹੈ। ਇਹ ਉਹ ਥਾਂ ਹੈ ਜਿੱਥੇ ਜੱਜ ਜਾਂ ਰਜਿਸਟਰਾਰ ਬੈਠਦਾ ਹੈ। ਜੇ ਤੁਸੀਂ ਕਿਸੇ ਜੱਜ ਦੇ ਸਾਹਮਣੇ ਪੇਸ਼ ਹੋ ਰਹੇ ਹੋ, ਤਾਂ ਤੁਹਾਨੂੰ ਹਰ ਵਾਰ ਜਦੋਂ ਜੱਜ ਅਦਾਲਤ ਦੇ ਕਮਰੇ ਵਿੱਚ ਦਾਖਲ ਹੁੰਦਾ ਹੈ ਜਾਂ ਬਾਹਰ ਜਾਂਦਾ ਹੈ, ਤਾਂ ਤੁਹਾਨੂੰ ਖੜ੍ਹੇ ਹੋ ਕੇ ਸਿਰ ਝੁਕਾਉਣ ਦੀ ਲੋੜ ਹੁੰਦੀ ਹੈ। ਜੱਜ ਜਾਂ ਰਜਿਸਟਰਾਰ ਦੇ ਸਾਹਮਣੇ ਉਹਨਾਂ ਦਾ ਸਹਾਇਕ ਜਾਂ ਕਾਨੂੰਨੀ ਕੇਸ ਮੈਨੇਜਰ ਬੈਠਦਾ ਹੈ। ਇਹ ਲੋਕ ਜੱਜ ਜਾਂ ਰਜਿਸਟਰਾਰ ਦੀ ਸਹਾਇਤਾ ਕਰਦੇ ਹਨ। ਫਿਰ ਬੈਂਚ ਦੇ ਸਾਹਮਣੇ ਬਾਰ ਟੇਬਲ ਹੁੰਦਾ ਹੈ। ਇਹ ਉਹ ਥਾਂ ਹੈ ਜਿੱਥੇ ਵਕੀਲ ਜੱਜ ਦੇ ਸਾਹਮਣੇ ਬੈਠਦੇ ਹਨ। ਤੁਹਾਡੇ ਕੇਸ ਵਿੱਚ ਇਹ ਉਹ ਥਾਂ ਹੈ ਜਿੱਥੇ ਮੰਤਰੀ ਦਾ ਵਕੀਲ ਬੈਠਦਾ ਹੈ। ਜੇ ਤੁਹਾਡੇ ਕੋਲ ਕੋਈ ਵਕੀਲ ਹੈ, ਤਾਂ ਉਹ ਵੀ ਇਸ ਬਾਰ ਟੇਬਲ ਤੇ ਬੈਠਣਗੇ। ਜੇਕਰ ਤੁਹਾਡੇ ਕੋਲ ਕੋਈ ਵਕੀਲ ਨਹੀਂ ਹੈ, ਤਾਂ ਜਦੋਂ ਤੁਹਾਡੇ ਕੇਸ ਦੀ ਸੁਣਵਾਈ ਹੋ ਰਹੀ ਹੋਵੇ, ਤਾਂ ਤੁਹਾਨੂੰ ਇਸ ਬਾਰ ਟੇਬਲ ਤੇ ਬੈਠਣਾ ਚਾਹੀਦਾ ਹੈ। ਜੇਕਰ ਤੁਹਾਨੂੰ ਪਤਾ ਨਹੀਂ ਹੈ ਕਿ ਕਿੱਥੇ ਬੈਠਣਾ ਹੈ, ਤਾਂ ਜੱਜ ਦੇ ਸਹਾਇਕ ਜਾਂ ਰਜਿਸਟਰਾਰ ਦੇ ਕਾਨੂੰਨੀ ਕੇਸ ਮੈਨੇਜਰ ਨੂੰ ਤੁਹਾਨੂੰ ਇਹ ਥਾਂ ਦਿਖਾਉਣ ਲਈ ਕਹੋ। ਜੇਕਰ ਤੁਹਾਡੇ ਕੋਲ ਦੁਭਾਸ਼ੀਆ ਹੈ, ਤਾਂ ਤੁਹਾਡਾ ਦੁਭਾਸ਼ੀਆ ਤੁਹਾਡੇ ਕੋਲ ਬੈਠੇਗਾ। ਅਦਾਲਤ ਦੇ ਕਮਰੇ ਦੇ ਪਿਛਲੇ ਪਾਸੇ ਇੱਕ ਜਨਤਕ ਖੇਤਰ ਹੁੰਦਾ ਹੈ। ਜੇਕਰ ਤੁਹਾਡੇ ਕੋਲ ਵਕੀਲ ਹੈ, ਤਾਂ ਤੁਸੀਂ ਇੱਥੇ ਬੈਠੋਗੇ।
ਇਹ ਉਹ ਥਾਂ ਵੀ ਹੈ ਜਿੱਥੇ ਤੁਹਾਡੇ ਨਾਲ ਆਉਣ ਵਾਲੇ ਕੋਈ ਵੀ ਸਹਾਇਕ ਲੋਕ ਬੈਠਣਗੇ।
ਜੇਕਰ ਮੇਰੇ ਕੋਲ ਵਕੀਲ ਨਹੀਂ ਹੈ ਅਤੇ ਮੈਂ ਅਦਾਲਤ ਵਿੱਚ ਆਪਣੇ ਆਪ ਨੂੰ ਖੁਦ ਪੇਸ਼ ਕਰ ਰਿਹਾ ਹਾਂ, ਤਾਂ ਮੈਨੂੰ ਕਿਵੇਂ ਪਤਾ ਲੱਗੇਗਾ ਕਿ ਮੈਂ ਕਦੋਂ ਬੋਲਣਾ ਹੈ?
ਤੁਹਾਨੂੰ ਸਿਰਫ਼ ਉਦੋਂ ਹੀ ਬੋਲਣਾ ਚਾਹੀਦਾ ਹੈ ਜਦੋਂ ਜੱਜ ਜਾਂ ਰਜਿਸਟਰਾਰ ਤੁਹਾਨੂੰ ਬੋਲਣ ਲਈ ਕਹਿੰਦੇ ਹਨ। ਤੁਸੀਂ ਜੱਜ ਨੂੰ ਯੋਰ ਆਨਰ ਕਹਿ ਕੇ ਗੱਲ ਕਰਦੇ ਹੋ। ਤੁਸੀਂ ਰਜਿਸਟਰਾਰ ਨੂੰ ਰਜਿਸਟਰਾਰ ਕਹਿ ਕੇ ਗੱਲ ਕਰਦੇ ਹੋ। ਜੇਕਰ ਤੁਸੀਂ ਦੁਭਾਸ਼ੀਆ ਲੈਣ ਦੀ ਬੇਨਤੀ ਕੀਤੀ ਹੈ, ਤਾਂ ਜੱਜ ਜਾਂ ਰਜਿਸਟਰਾਰ ਦੁਭਾਸ਼ੀਏ ਨੂੰ ਸਹੁੰ ਖਾਣ ਲਈ ਕਹਿ ਸਕਦੇ ਹਨ ਕਿ ਉਹ ਸਹੀ ਵਿਆਖਿਆ ਕਰਨਗੇ। ਇਹ ਬਹੁਤ ਜ਼ਰੂਰੀ ਹੈ ਕਿ ਜੇਕਰ ਤੁਸੀਂ ਦੁਭਾਸ਼ੀਏ ਨੂੰ ਸਮਝ ਨਹੀਂ ਪਾ ਰਹੇ ਹੋ, ਤਾਂ ਤੁਸੀਂ ਅਦਾਲਤ ਨੂੰ ਇਸ ਬਾਰੇ ਦੱਸੋ। ਫਿਰ ਤੁਹਾਨੂੰ ਜਾਂ ਤੁਹਾਡੇ ਵਕੀਲ ਨੂੰ ਤੁਹਾਡੇ ਕੇਸ ਨਾਲ ਸੰਬੰਧਿਤ ਮੁੱਦਿਆਂ ਬਾਰੇ ਬੋਲਣ ਦਾ ਮੌਕਾ ਮਿਲੇਗਾ। ਜਦੋਂ ਤੁਹਾਡੀ ਬੋਲਣ ਦੀ ਵਾਰੀ ਹੁੰਦੀ ਹੈ, ਤੁਹਾਨੂੰ ਖੜ੍ਹੇ ਹੋਣਾ ਚਾਹੀਦਾ ਹੈ। ਤੁਹਾਡਾ ਦੁਭਾਸ਼ੀਆ ਵੀ ਤੁਹਾਡੇ ਨਾਲ ਖੜ੍ਹਾ ਹੋਵੇਗਾ। ਫਿਰ ਜੱਜ ਜਾਂ ਰਜਿਸਟਰਾਰ ਮੰਤਰੀ ਦੇ ਵਕੀਲ ਨੂੰ ਤੁਹਾਡੇ ਕੇਸ ਬਾਰੇ ਬੋਲਣ ਲਈ ਸੱਦਾ ਦੇਵੇਗਾ।
ਇਲੈਕਟ੍ਰਾਨਿਕ ਤਰੀਕੇ ਨਾਲ ਅਦਾਲਤ ਦੀ ਸੁਣਵਾਈ ਬਾਰੇ ਕੀ ਖਿਆਲ ਹੈ? ਕੀ ਇਹ ਅਜਿਹੀ ਹੀ ਹੁੰਦੀ ਹੈ?
ਅਸਲ ਵਿੱਚ ਅਦਾਲਤ ਦੀ ਸੁਣਵਾਈ ਉਸੇ ਤਰ੍ਹਾਂ ਹੀ ਚੱਲਦੀ ਹੈ। ਇਸ ਦਾ ਸਿਰਫ ਇਹ ਮਤਲਬ ਹੈ ਕਿ ਤੁਸੀਂ ਕੰਪਿਊਟਰ, ਲੈਪਟਾਪ ਜਾਂ ਫੋਨ ਰਾਹੀਂ ਇਲੈਕਟ੍ਰੋਨਿਕ ਤੌਰ 'ਤੇ ਪੇਸ਼ ਹੋਵੋਗੇ। ਤੁਸੀਂ ਇਹ ਆਪਣੇ ਘਰ ਤੋਂ ਜਾਂ ਕਿਸੇ ਨਿੱਜੀ ਥਾਂ ਤੋਂ ਕਰ ਸਕਦੇ ਹੋ। ਇਹ ਯਕੀਨੀ ਬਣਾਓ ਕਿ ਤੁਸੀਂ ਕਿਸੇ ਸ਼ਾਂਤ ਜਗ੍ਹਾ 'ਤੇ ਹੋ ਜਿੱਥੇ ਕੋਈ ਤੁਹਾਨੂੰ ਪਰੇਸ਼ਾਨ ਨਹੀਂ ਕਰੇਗਾ ਅਤੇ ਤੁਹਾਡੇ ਕੋਲ ਇੱਕ ਵਧੀਆ ਇੰਟਰਨੈਟ ਕਨੈਕਸ਼ਨ ਹੈ। ਰੌਸ਼ਨੀ ਦੀ ਜਾਂਚ ਕਰੋ। ਚਾਰਜ ਤਿਆਰ ਰੱਖਣਾ ਯਾਦ ਰੱਖੋ ਤਾਂ ਜੋ ਤੁਹਾਡੇ ਯੰਤਰ ਦੀ ਬੈਟਰੀ ਖਤਮ ਨਾ ਹੋਵੇ। ਜਾਂਚ ਕਰੋ ਕਿ ਤੁਹਾਡਾ ਕੈਮਰਾ ਅਤੇ ਮਾਈਕ੍ਰੋਫੋਨ ਦੋਵੇਂ ਕੰਮ ਕਰ ਰਹੇ ਹਨ ਅਤੇ ਫਿਰ ਜਦੋਂ ਤੁਸੀਂ ਬੋਲ ਨਹੀਂ ਰਹੇ ਹੁੰਦੇ ਹੋ ਤਾਂ ਆਪਣੇ ਮਾਈਕ੍ਰੋਫੋਨ ਨੂੰ ਮਿਊਟ ਕਰ ਲਵੋ। ਯਕੀਨੀ ਬਣਾਓ ਕਿ ਤੁਹਾਡੇ ਕੋਲ ਤੁਹਾਡੀ ਕੋਰਟ ਬੁੱਕ ਅਤੇ ਦਾਇਰ ਕੀਤੇ ਸਾਰੇ ਦਸਤਾਵੇਜ਼ਾਂ ਦੀ ਕਾਪੀ ਹੈ। ਸਕਰੀਨ 'ਤੇ ਤੁਸੀਂ ਜੱਜ ਜਾਂ ਰਜਿਸਟਰਾਰ ਅਤੇ ਮੰਤਰੀ ਦੇ ਵਕੀਲ ਨੂੰ ਦੇਖੋਗੇ ਅਤੇ ਉਹ ਤੁਹਾਨੂੰ ਦੇਖ ਸਕਣਗੇ। ਜੇਕਰ ਤੁਹਾਡੇ ਕੋਲ ਵਕੀਲ ਹੈ ਤਾਂ ਤੁਸੀਂ ਆਪਣੇ ਵਕੀਲ ਨੂੰ ਸਕਰੀਨ 'ਤੇ ਦੇਖੋਗੇ ਅਤੇ ਜੇਕਰ ਤੁਸੀਂ ਅਦਾਲਤ ਨੂੰ ਦੱਸਿਆ ਹੈ ਕਿ ਤੁਹਾਨੂੰ ਦੁਭਾਸ਼ੀਏ ਦੀ ਲੋੜ ਹੈ ਤਾਂ ਤੁਸੀਂ ਆਪਣੇ ਦੁਭਾਸ਼ੀਏ ਨੂੰ ਵੀ ਸਕਰੀਨ 'ਤੇ ਦੇਖੋਗੇ। ਜਿਵੇਂ ਕਿ ਹਰੇਕ ਕੇਸ ਵੱਖਰਾ ਹੁੰਦਾ ਹੈ, ਇੱਥੇ ਇਸ ਦੀ ਇੱਕ ਉਦਾਹਰਣ ਹੈ ਕਿ ਕੀ ਹੋ ਸਕਦਾ ਹੈ। ਸਹਾਇਕ ਸਕਰੀਨ 'ਤੇ ਦਿਖਾਈ ਦੇਣ ਵਾਲਿਆਂ ਦੇ ਨਾਵਾਂ ਦੀ ਪੁਸ਼ਟੀ ਕਰ ਸਕਦਾ ਹੈ। ਜੇਕਰ ਤੁਹਾਡੇ ਕੋਲ ਦੁਭਾਸ਼ੀਆ ਹੈ ਤਾਂ ਉਹ ਸਵੀਕਾਰ ਕਰਨਗੇ ਕਿ ਉਹ ਕਾਲ 'ਤੇ ਹਨ ਅਤੇ ਤੁਹਾਡੇ ਨਾਲ ਆਪਣੀ ਜਾਣ-ਪਛਾਣ ਕਰਵਾਉਣਗੇ। ਸਹਾਇਕ ਅਦਾਲਤ ਖੋਲ੍ਹੇਗਾ ਅਤੇ ਜੱਜ ਸੁਣਵਾਈ ਸ਼ੁਰੂ ਕਰੇਗਾ। ਜੱਜ ਦੁਭਾਸ਼ੀਏ ਨੂੰ ਸਵੀਕਾਰ ਕਰੇਗਾ ਅਤੇ ਸੁਣਵਾਈ ਦੀ ਕਾਰਵਾਈ ਦੀ ਵਿਆਖਿਆ ਕਰੇਗਾ। ਦੁਭਾਸ਼ੀਏ ਨੂੰ ਸਹੁੰ ਚੁਕਾਈ ਜਾ ਸਕਦੀ ਹੈ, ਪ੍ਰਭਾਵਸ਼ਾਲੀ ਅਤੇ ਉਚਿਤ ਢੰਗ ਨਾਲ ਵਿਆਖਿਆ ਕਰਨ ਦਾ ਵਾਅਦਾ ਕਰਦੇ ਹੋਏ।
ਫਿਰ ਭਾਗ ਲੈਣ ਵਾਲੇ ਬੋਲਣਗੇ ਅਤੇ ਦੁਭਾਸ਼ੀਆ ਤੁਹਾਡੇ ਲਈ ਅਨੁਵਾਦ ਕਰੇਗਾ ਕਿ ਉਹ ਕੀ ਕਹਿ ਰਹੇ ਹਨ। ਜੇਕਰ ਤੁਹਾਨੂੰ ਸੁਣਵਾਈ ਦੀ ਕਾਰਵਾਈ ਜਾਂ ਆਪਣੇ ਦੁਭਾਸ਼ੀਏ ਦੀ ਸਮਝ ਨਹੀਂ ਆ ਰਹੀ ਹੈ, ਤਾਂ ਤੁਹਾਨੂੰ ਇਸ ਬਾਰੇ ਜੱਜ ਨੂੰ ਲਾਜ਼ਮੀ ਦੱਸਣਾ ਚਾਹੀਦਾ ਹੈ।
ਮੈਨੂੰ ਮੇਰੇ ਕੇਸ ਦੇ ਫੈਸਲੇ ਬਾਰੇ ਕਦੋਂ ਪਤਾ ਲੱਗੇਗਾ?
ਜੱਜ ਜਾਂ ਰਜਿਸਟਰਾਰ ਸੁਣਵਾਈ ਦੇ ਅੰਤ ਵਿੱਚ ਫੈਸਲਾ ਸੁਣਾ ਸਕਦੇ ਹਨ ਜਾਂ ਉਹ ਇਹ ਫੈਸਲਾ ਕਰ ਸਕਦੇ ਹਨ ਕਿ ਉਹਨਾਂ ਨੂੰ ਤੁਹਾਡੇ ਕੇਸ 'ਤੇ ਵਿਚਾਰ ਕਰਨ ਲਈ ਹੋਰ ਸਮਾਂ ਚਾਹੀਦਾ ਹੈ। ਜੇਕਰ ਜੱਜ ਜਾਂ ਰਜਿਸਟਰਾਰ ਨੂੰ ਹੋਰ ਸਮਾਂ ਚਾਹੀਦਾ ਹੈ, ਤਾਂ ਤੁਹਾਨੂੰ ਦੱਸਿਆ ਜਾਵੇਗਾ ਕਿ ਉਹ ਆਪਣਾ ਫੈਸਲਾ ਕਦੋਂ ਸੁਣਾਉਣਗੇ ਅਤੇ ਤੁਹਾਨੂੰ ਇਸ ਨੂੰ ਸੁਣਨ ਲਈ ਕਿਵੇਂ ਹਾਜ਼ਰ ਹੋਣਾ ਚਾਹੀਦਾ ਹੈ। ਅਦਾਲਤ ਤੁਹਾਨੂੰ ਇਹ ਦੱਸਣ ਲਈ ਸੰਪਰਕ ਕਰੇਗੀ ਕਿ ਤੁਹਾਨੂੰ ਕਦੋਂ ਵਾਪਸ ਆਉਣ ਦੀ ਲੋੜ ਹੈ।
ਜੇਕਰ ਮੇਰਾ ਕੇਸ ਫੇਲ੍ਹ ਹੋ ਜਾਂਦਾ ਹੈ ਤਾਂ ਕੀ ਹੋਵੇਗਾ?
ਜੇਕਰ ਤੁਹਾਡਾ ਕੇਸ ਫੇਲ੍ਹ ਹੋ ਜਾਂਦਾ ਹੈ, ਤਾਂ ਜੱਜ ਤੁਹਾਡੇ ਵੱਲੋਂ ਭਰਨ ਵਾਲੇ ਖਰਚਿਆਂ ਦੀ ਰਕਮ ਲਈ ਹੁਕਮ ਜਾਰੀ ਕਰੇਗਾ। ਨਾ ਭਰੇ ਗਏ ਕਾਨੂੰਨੀ ਖਰਚੇ ਤੁਹਾਡੇ ਉੱਪਰ ਆਸਟ੍ਰੇਲੀਆਈ ਸਰਕਾਰ ਦਾ ਕਰਜ਼ਾ ਹੁੰਦੇ ਹਨ। ਤੁਹਾਨੂੰ ਭਵਿੱਖ ਦੀਆਂ ਵੀਜ਼ਾ ਅਰਜ਼ੀਆਂ 'ਤੇ ਤੁਹਾਡੇ ਉੱਪਰ ਆਸਟ੍ਰੇਲੀਆਈ ਸਰਕਾਰ ਦੇ ਹੋਣ ਵਾਲੇ ਕਰਜ਼ੇ ਦੇ ਪ੍ਰਭਾਵ ਬਾਰੇ ਕਾਨੂੰਨੀ ਸਲਾਹ ਲੈਣੀ ਚਾਹੀਦੀ ਹੈ। ਜੇਕਰ ਤੁਹਾਡਾ ਕੇਸ ਸਫਲ ਹੋ ਜਾਂਦਾ ਹੈ, ਤਾਂ ਜੱਜ ਤੁਹਾਡੇ ਕੇਸ ਨੂੰ ਦੁਬਾਰਾ ਸੁਣਵਾਈ ਕੀਤੇ ਜਾਣ ਲਈ ਟ੍ਰਿਬਿਊਨਲ ਕੋਲ ਵਾਪਸ ਭੇਜਣ ਦੇ ਹੁਕਮ ਜਾਰੀ ਕਰੇਗਾ। ਵੀਡੀਓ ਇੱਕ, ਅਦਾਲਤ ਕੀ ਕੀ ਕਰ ਸਕਦੀ ਹੈ? ਵੀਜ਼ਾ ਸੰਬੰਧੀ ਸਮੀਖਿਆ ਦੇ ਮਾਮਲੇ ਵਿੱਚ ਅਦਾਲਤ ਦੀ ਭੂਮਿਕਾ ਨੂੰ ਸਮਝਣ ਲਈ ਅਤੇ ਵੀਡੀਓ ਦੋ, ਮੇਰਾ migration case ਅਦਾਲਤ ਰਾਹੀਂ ਕਿਵੇਂ ਨਜਿੱਠਿਆ ਜਾਵੇਗਾ? ਅਦਾਲਤੀ ਪ੍ਰਕਿਰਿਆ ਨੂੰ ਬਿਹਤਰ ਢੰਗ ਨਾਲ ਸਮਝਣ ਲਈ ਦੇਖਣਾ ਯਕੀਨੀ ਬਣਾਓ।